ਧੰਨ ਧੰਨ ਬਾਬਾ ਗੁੱਗਾ ਜਾਹਰ ਪੀਰ ਜੀ (ਸ਼ਕੰਡੀ), ਪਿੰਡ ਕੰਗ ਜਗੀਰ, ਜ਼ਿਲ੍ਹਾ ਜਲੰਧਰ ਸਲਾਨਾ ਛਿੰਝ ਮੇਲਾ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਅੱਜ ਹਰੇਕ ਸਾਲ ਦੀ ਤਰ੍ਹਾਂ ਪਿੰਡ ਕੰਗ ਜਗੀਰ ਵਿਖੇ ਸਾਡੇ NRI ਵੀਰਾਂ ਦੇ ਸਹਿਯੋਗ ਦੇ ਨਾਲ, ਗ੍ਰਾਮ ਪੰਚਾਇਤ, ਪੂਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਅੱਜ ਸਾਲਾਨਾ ਛਿੰਝ ਮੇਲਾ ਹੋ ਰਿਹਾ। ਕੱਲ੍ਹ ਭੰਡਾਰਾ ਸੀਗਾ ਔਰ ਅੱਜ ਸਾਲਾਨਾ ਛਿੰਝ ਮੇਲਾ, ਜਿਹਦੇ ਵਿੱਚ ਹਿੰਦੁਸਤਾਨ ਦੇ ਮੰਨੇ ਪਰਵੰਨੇ ਪਹਿਲਵਾਨ ਹਿੱਸਾ ਲੈ ਰਹੇ ਆ ਔਰ ਸਾਡੇ NRI ਵੀਰਾਂ ਵੱਲੋਂ ਬਹੁਤ ਵੱਡੇ ਵੱਡੇ ਮਾਣ ਸਨਮਾਨ ਜਿਹੜੇ ਉਹਨਾਂ ਦੇ ਕੀਤੇ ਜਾ ਰਹੇ ਆ। ਤੋ ਅੱਜ ਬਹੁਤ ਵੱਡਾ ਛਿੰਝ ਮੇਲਾ ਪਿੰਡ ਕੰਗ ਜਗੀਰ ਦੀ ਧਰਤੀ ਤੇ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਜੀ।
ਹਰ ਸਾਲ ਦੀ ਤਰ੍ਹਾਂ ਜਿੰਨਾ ਸ਼ਾਨਦਾਰ ਆਪਣਾ ਛਿੰਝ ਮੇਲਾ ਹੋ ਰਿਹਾ ਜੀ, ਇਨਾਮਾਂ ਦੀ ਵੰਡਾਂ ਦੀ ਗੱਲ ਕਰੀਏ, ਇਨਾਮ ਕੀ ਕੀ ਰੱਖੇ ਗਏ ਨੇ ਪਹਿਲਵਾਨਾਂ ਵਾਸਤੇ?
ਦੇਖੋ ਜੀ, ਸਾਡੇ NRI ਵੀਰਾਂ ਦੀ ਇੰਨੀ ਸਪੋਰਟ ਆ, ਸਾਨੂੰ ਨਗਰ ਨਿਵਾਸੀਆਂ ਦੀ ਇੰਨੀ ਸਪੋਰਟ ਆ ਕਿ ਹਰੇਕ ਸਾਲ ਜਿਹੜੇ ਇਨਾਮ ਆ ਉਹ ਸਾਡੇ ਵੱਧਦੇ ਹੀ ਆ, ਘਟੇ ਨਹੀਂ ਕਦੀ। ਇਸ ਵਾਰ ਵੀ ਦੋ ਜਿਹੜੇ ਬੁਲਟ ਮੋਟਰਸਾਈਕਲ ਵਾ ਔਰ ਸਪਲੈਂਡਰ ਮੋਟਰਸਾਈਕਲ ਵਾ ਔਰ ਵੱਡੇ ਵੱਡੇ ਜਿਹੜੀ ਨਗਦ ਰਾਸ਼ੀ ਜਿਹੜੀ ਆ ਉਹ ਪਹਿਲਵਾਨਾਂ ਨੂੰ ਦਿੱਤੀ ਜਾ ਰਹੀ ਆ। ਔਰ ਸਾਨੂੰ ਬੜੀ ਖੁਸ਼ੀ ਆ ਕਿ ਇਸ ਤੋਂ ਅਗਲੇ ਸਾਲ ਵਾਸਤੇ ਵੀ ਜਿਹੜੇ ਸਾਡੇ ਕੋਲ ਇਨਾਮ ਆਉਣੇ ਸ਼ੁਰੂ ਹੋ ਗਏ ਆ। ਅਸੀਂ ਸਾਰੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਅਸੀਂ ਜਿਹੜੀ ਵੀ ਸੰਗਤ ਦੇਸ਼ਾਂ ਵਿਦੇਸ਼ਾਂ ਵਿੱਚ ਸਾਡੀ ਅੱਜ ਛਿੰਝ ਮੇਲਾ ਦੇਖ ਰਹੇ ਆ, ਉਹਨਾਂ ਦਾ ਅਸੀਂ ਇਹੀ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਇਸ ਛਿੰਝ ਮੇਲੇ ਵਾਸਤੇ ਵੱਧ ਤੋਂ ਵੱਧ ਸਹਿਯੋਗ ਕਰੋ ਤਾਂ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਜਾਗਰਤ ਕਰ ਸਕੀਏ, ਉਹਨਾਂ ਨੂੰ ਨਸ਼ਿਆਂ ਤੋਂ ਬਚਾ ਸਕੀਏ, ਉਹਨਾਂ ਨੂੰ ਇੱਕ ਚੰਗੀ ਸੇਧ ਦੇ ਸਕੀਏ, ਤਾਂ ਕਿ ਜਿਹੜੇ ਨੌਜਵਾਨ ਆ ਉਹ ਅੱਗੇ ਵੀ ਵੱਧ ਤੋਂ ਵੱਧ ਖੇਡਾਂ ਵੱਲ, ਕੁਸ਼ਤੀਆਂ ਵੱਲ ਔਰ ਕਬੱਡੀ ਵੱਲ ਪ੍ਰੇਰਿਤ ਹੋਣ ਜੀ।
NRI ਵੀਰਾਂ ਵੱਲੋਂ ਕਿੱਦਾਂ ਦਾ ਸਹਿਯੋਗ?
NRI ਵੀਰ ਸਾਡੀ ਰੀੜ੍ਹ ਦੀ ਹੱਡੀ ਸਮਝ ਲਓ ਕਿ ਸਾਡੀ ਰੀੜ੍ਹ ਦੀ ਹੱਡੀ ਆ ਮੇਲੇ ਦੀ। ਉਹਨਾਂ ਤੋਂ ਬਿਨਾਂ ਅਸੀਂ ਬਿਲਕੁਲ ਵੀ ਜ਼ੀਰੋ ਆ। ਜਿੰਨੇ ਵੀ NRI ਦੀ ਸਪੋਰਟ ਆ ਉਹ ਬਹੁਤ ਜ਼ਿਆਦਾ ਆ। ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਕਿ ਸਾਡੇ NRI ਵੀਰ ਜਿਹੜੇ ਆ ਉਹ ਸਦਾ ਵਸਦੇ ਰਹਿਣ, ਚੜ੍ਹਦੀ ਕਲਾ 'ਚ ਰਹਿਣ ਤੇ ਇਸੇ ਤਰ੍ਹਾਂ ਮਾਇਆ ਦੇ ਨਾਲ ਸਾਡੇ ਨਗਰ ਨੂੰ ਉਹ ਮਾਣ ਬਖਸ਼ਦੇ ਰਹਿਣ। ਨਸ਼ਿਆਂ ਦਾ ਬਹੁਤ ਦੌਰ ਚੱਲ ਰਿਹਾ ਔਰ ਸਰਕਾਰ ਵੀ ਇਹਦੇ ਪ੍ਰਤੀ ਗੰਭੀਰ ਆ, ਇਹ ਮੁਹਿੰਮ ਚਲਾਈ ਹੋਈ ਯੁੱਧ ਨਸ਼ਿਆਂ ਵਿਰੁੱਧ। ਔਰ ਅਸੀਂ ਔਰ ਸਾਡੇ ਪਿੰਡ ਵਾਸੀ, ਸਾਡੇ NRI ਵੀਰ ਨਵੀਂ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਨਸ਼ਿਆਂ ਤੋਂ ਬਚੋ, ਖੇਡਾਂ ਵੱਲ ਆਓ, ਕੁਸ਼ਤੀਆਂ ਵੱਲ ਆਓ, ਕਬੱਡੀ ਵੱਲ ਜਾਓ, ਵੱਧ ਤੋਂ ਵੱਧ ਗੇਮਾਂ ਵੱਲ ਜਾਓ ਤਾਂ ਕਿ ਤੁਹਾਡਾ ਆਉਣ ਵਾਲਾ ਭਵਿੱਖ ਜਿਹੜਾ ਸੁਰੱਖਿਅਤ ਰਹਿ ਸਕੇ। ਪਹਿਲਵਾਨ ਜੀ ਬਹੁਤ ਪੰਜਾਬ ਦੇ ਦੂਰੋਂ ਦੂਰੋਂ, ਸੰਗਰੂਰ ਤੋਂ, ਹਿਮਾਚਲ, ਹਰਿਆਣਾ, ਬਹੁਤ ਮਹਾਰਾਸ਼ਟਰ ਤੱਕ ਜਿਹੜਾ ਸਾਡੀ ਛਿੰਝ ਦੀਆਂ ਧੁੰਮਾਂ ਪਈਆਂ ਆ। ਏਡੀ ਏਡੀ ਦੂਰੋਂ ਜਿਹੜੇ ਪਹਿਲਵਾਨ ਸਾਡੀ ਅੱਜ ਅਖਾੜੇ ਵਿੱਚ ਹਿੱਸਾ ਲੈ ਰਹੇ ਆ, ਪਟਿਆਲੇ ਤੋਂ ਵੀ।
ਵੱਡੇ ਮੱਲ ਦੋਨੇ ਆ। ਦੇਖਿਆ ਜਾਵੇ ਤੇ ਪਰਿਵਾਰ ਪਰਿਵਾਰ ਦਾ ਤੇ ਦੂਜੇ ਪਾਸੇ ਨਵਜੋਤ ਦਾ ਅਖਾੜਾ ਮਾਲਕਪੁਰ ਤੋਂ, ਜਿਹੜਾ ਕਹਿੰਦੇ ਸਰਦਾਰ ਰਣਵੀਰ ਸਿੰਘ ਦਾ ਸੁਪੁੱਤਰ ਹੈ, ਮਾਤਾ ਸ਼ਰਨਜੀਤ ਕੌਰ ਦਾ ਸੁਪੁੱਤਰ ਹੈ, ਜਿਹਦੀ 25 ਸਾਲ ਉਮਰ ਹੈ ਤੇ ਭਾਰ ਕਹਿੰਦੇ 90 ਕਿਲੋ ਹੈ। ਨਵੀਂ ਕੰਬੀ ਆਹ ਜੋੜੀ ਆ, ਉਮਰ 25 ਸਾਲ ਹੈ, ਇੱਕ ਦੀ ਉਮਰ 27 ਸਾਲ ਦੀ ਹੈ, ਪਰ ਜਿੱਤਣਾ ਕਹਿੰਦੇ ਇਹ ਛੱਕ ਤੇ ਰਹਿਣੀ ਆ। ਛਿੰਝ ਮੇਲਾ ਕੰਗ ਜਗੀਰ ਦਾ, ਧੱਕ ਤੇ ਮਾਸਟਰ ਜੀ ਪੈਣੀ ਹੈ, ਧੱਕ ਤੇ ਮਾਸਟਰ ਜੀ ਪੈਣੀ ਹੈ। ਹੈਡਮਾਸਟਰ ਸਾਹਿਬ ਧੰਨਵਾਦ ਕਰਦੇ ਆ। ਇਹ ਕੁਸ਼ਤੀ ਕਹਿੰਦੇ ਸਰਦਾਰ ਸੁਰਜੀਤ ਸਿੰਘ ਜੀ ਢੇਸੀ, ਆਹ ਬੈਠੇ ਅਮਰੀਕਾ ਵਾਲੇ, ਆਹ ਜਿਨ੍ਹਾਂ ਦੇ ਬਾਪ ਨੇ ਆਹ ਵੱਡੇ ਮੱਲਾਂ 'ਚ ਨਾਮ ਇਸ ਨਗਰ ਦਾ ਪ੍ਰਸਿੱਧ ਕੀਤਾ। ਉਚੇਚੇ ਤੌਰ ਤੇ ਅਮਰੀਕਾ ਤੋਂ ਆਏ ਆ। ਆਉਂਦੇ ਸਾਲ ਵੀ ਕਹਿੰਦੇ 31,000 ਸਾਡੇ ਵੱਲੋਂ ਹੋਵੇਗਾ। ਧੰਨਵਾਦ ਕਰਦੇ ਆ। ਉਹਦੇ ਮੈਂ ਬੇਨਤੀ ਕਰਾਂਗਾ ਗੁਰਦੀਪ ਸਿੰਘ ਜੀ ਢੇਸੀ ਸਾਹਿਬ ਤੇ ਐਲਾਨ ਕਰਵਾ ਰਹੇ ਸੀ ਵੀ ਜੇ 20 ਮਿੰਟਾਂ ਵਿੱਚ ਕੁਸ਼ਤੀ ਆ, ਸਭ ਦਾ ਲੈਣਾ ਇੱਕ ਵਾਰੀ ਤਾੜੀ ਮਾਰਦਾ।
ਤਾੜੀ ਮਾਰ ਦਿਓ ਜੀ। ਹਰੀ ਸਿੰਘ ਕੰਗ, ਪੁੱਤਰ ਮੋਹਨ ਸਿੰਘ ਕੰਗ ਕੈਨੇਡਾ ਵੱਲੋਂ ਇਸ ਕੁਸ਼ਤੀ ਵਾਸਤੇ ਜਿਹੜਾ ਪਹਿਲਵਾਨ ਜਿੱਤੂਗਾ, ਉਹਦੇ ਵਾਸਤੇ 11,000 ਰੁਪਈਆ ਸਪੈਸ਼ਲ ਇਨਾਮ ਭੇਜਦੇ ਆ। ਧੰਨਵਾਦ ਜੀ ਹਰੀ ਸਿੰਘ ਕੰਗ, ਕੈਨੇਡਾ ਨਿਵਾਸੀ।
ਮੋਹਨ ਸਿੰਘ ਕੰਗ ਦਾ ਪਰਿਵਾਰ ਹੈ, ਸਰਦਾਰ ਮੋਹਨ ਸਿੰਘ ਕੰਗ ਦਾ ਪਰਿਵਾਰ ਹੈ ਕਿ ਤੇਰੀ ਵੇ ਡਰਾਈਵਰ ਅਮਰੀਕਾ ਵਾਲਿਆ, ਕਿੱਥੇ ਜਾਂਦੀ ਤਨਖਾਹ, ਕਹਿੰਦੇ ਦਵਾਂਗੇ ਭਲਵਾਨਾਂ ਤੋਂ ਲੁਕਾ। ਤੇਰੀ ਵੇ ਡਰਾਈਵਰ ਅਮਰੀਕਾ ਵਾਲਿਆ, ਕਿੱਥੇ ਜਾਂਦੀ ਤਨਖਾਹ। ਉਹ ਕਹਿੰਦੇ ਜਿਵੇਂ ਕਹਿੰਦੇ ਨੇ ਕਿ ਬੱਲੋ ਜੱਟ ਨੇ ਟਰਾਲਾ ਪਾਉਣਾ ਏ ਤੇ ਟਰਾਲੇ ਤੇ ਕੰਗ ਲਿਖਾਉਣਾ, ਡਾਲੇ ਤੇ ਦੁੱਧ ਲਿਖਾਉਣਾ ਏ। ਜਦੋਂ ਅਮਰੀਕਾ ਕੈਨੇਡਾ ਦੇ ਵਿੱਚ ਆਹ ਮੇਰੇ ਮਿੱਤਰੋ ਪੰਜਾਬੀ ਵੀਰ ਮਿਹਨਤਾਂ ਕਰਦੇ ਆ, ਆਹ ਲੰਮੇ ਰੂਟਾਂ ਤੇ ਚੱਲਦੇ ਟਰਾਲੇ ਹੁੰਦੇ ਆ। ਇੱਕ ਵਾਰੀ ਜੇ ਚਾਹੁੰਦੇ ਕੁਸ਼ਤੀ ਆਰ ਪਾਰ ਦੀ ਹੋ ਜਾਵੇ, ਦੋਨਾਂ ਮੱਲਾਂ ਲਈ ਦਿਓ ਤਾੜੀਆਂ ਮਾਰ ਦਿਓ ਮੇਰੇ ਰੱਬ ਵਰਗੇ ਦਰਸ਼ਕ ਵੀਰੋ। ਜੇ ਖਾਧੇ ਨੇ, ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਬੱਲੇ ਬੱਲੇ ਹੋ ਗਈ ਮਿੱਤਰੋ। ਹੁਣ ਉੱਪਰ ਕੌਣ ਹੈ? ਇਹ ਮੇਰੇ ਮਿੱਤਰੋ ਕਹਿੰਦੇ ਨਵਜੋਤ ਹੈ, ਇਹ ਮਾਲਕਪੁਰ ਅਖਾੜੇ ਤੋਂ ਹੈ। ਆਹ ਮੇਰੇ ਮਿੱਤਰੋ, ਇਹ ਨਵਜੋਤ ਹੈ ਜਿਹੜਾ ਉੱਪਰ ਹੈ। ਔਰ ਡਾਕਟਰ ਜੀ ਕਰੋ।
ਹਾਂਜੀ, ਵਿਕਰਾਂਤ ਹਰਿਆਣਾ, ਤੀਜੇ ਨੰਬਰ ਦੀ ਕੁਸ਼ਤੀ, ਸਰ 5 ਮਿੰਟ ਵਿੱਚ ਆ ਜਾਓ। ਵਿਕਰਾਂਤ ਹਰਿਆਣਾ, ਕਰਨ ਪੀਏਪੀ ਜਲੰਧਰ, ਤੀਜੇ ਨੰਬਰ ਦੀ ਸਪਲੈਂਡਰ ਦੀ ਕੁਸ਼ਤੀ ਜਿਹੜੀ ਹੋਣੀ ਆ, ਉਹਨਾਂ ਨੂੰ ਬੇਨਤੀ ਆ ਕਿ ਬਹੁਤ ਟਾਈਮ ਹੋ ਗਿਆ ਅਨਾਉਂਸਮੈਂਟ ਕਰਦਿਆਂ ਨੂੰ, ਜਲਦੀ ਤੋਂ ਜਲਦੀ ਅਖਾੜੇ ਦੇ ਵਿੱਚ ਆਓ ਜੀ। ਕਰਨ ਪੀਏਪੀ ਜਲੰਧਰ, ਵਿਕਰਾਂਤ।
ਸਾਲ, ਜਿਨ੍ਹਾਂ ਦੀ ਉਮਰ 60 ਸਾਲ, ਅੱਜ ਇਹ ਬੱਲੇ ਬੱਲੇ ਹੋਈ ਹੈ। ਇਧਰ ਕੈਮਰੇ ਵਾਲਾ ਵੀਰ ਵੀ ਬੈਠੇ ਆ, ਆਪਾਂ ਵੀ ਬੈਠ ਕੇ ਗੱਲਬਾਤ ਕਰਦੇ ਆ। ਆਹ ਦੋਨਾਂ ਮੱਲਾਂ ਦੇ ਜ਼ੋਰ ਲੱਗੇ।
ਨੇ ਕਿ ਜਿਸ ਹੱਥ ਜੋਰ ਕਰ ਵੇਖੇ ਸੋਈ, ਨਾਨਕ ਹੁਕਮ ਨੀਚ ਨਾ ਕੋਈ। ਇਹ ਕੌਣ ਹੈ? ਇਹ ਲਾਡੋਵਾਲੀ ਤੋਂ ਹੈ, ਇਹ ਵਿੱਕੀ
ਲਾਡੋਵਾਲ ਜੇਤੂ ਕਰਾਰ ਜੀ। ਬਹੁਤ ਹੀ ਵਧੀਆ, ਬਹੁਤ ਵਧੀਆ ਕੁਸ਼ਤੀ ਹੋਈ ਆ। ਧੰਨਵਾਦ ਸਾਡੇ ਰੈਫਰੀ ਵੀਰਾਂ ਦਾ, ਜਿਹੜੇ ਕੁਸ਼ਤੀਆਂ ਕਰਾ ਰਹੇ ਆ।
ਸਰਦਾਰ ਹਰੀ ਸਿੰਘ ਜੀ ਕਾਂਗੜਾ, ਸਰਦਾਰ ਮੋਹਨ ਸਿੰਘ ਜੀ ਕਾਂਗੜਾ, ਕੈਨੇਡਾ ਤੋਂ ਉਚੇਚੇ ਤੌਰ ਤੇ।